ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਾਰੇ ਭਰਾ ਠੀਕ ਠਾਕ ਜੀ? ਤੇ ਆਹ ਵੀਰੋ ਝੋਨੇ ਆਪਣੇ, ਆਪਾਂ ਪਹਿਲੋਂ ਵੀਡੀਓ ਪਾਈਆਂ ਇਹਨਾਂ ਦੀਆਂ, ਤੇ ਇਹਨਾਂ ਦੇ ਵਿੱਚ ਆਪਾਂ ਪਹਿਲੋਂ ਯੂਰੀਆ ਪਾਈ ਆ। ਬਾਅਦ ਦੇ ਵਿੱਚ ਕੋਈ ਯੂਰੀਆ ਨਹੀਂ ਇਹਨਾਂ ਨੂੰ ਪਈ। 97-98 ਕਿਲੋ ਯੂਰੀਆ ਪਈ ਆ ਪਹਿਲੋਂ ਪ੍ਰਤੀ ਏਕੜ ਦੇ ਵਿੱਚ। ਪ੍ਰਤੀ ਏਕੜ ਦੇ ਹਿਸਾਬ ਨਾਲ 97-98 ਕਿਲੋ ਯੂਰੀਆ, 75 ਕਿਲੋ ਸੁਪਰ। ਹੋਰ ਕੁਝ ਨਹੀਂ ਪਾਇਆ ਜੀ, ਤੀਜੀ ਚੀਜ਼ ਇਹਨੂੰ ਕੋਈ ਨਹੀਂ ਪਾਈ। ਨਾ ਕੋਈ ਇਹਨੂੰ ਆਪਾਂ ਜ਼ਿੰਕ ਪਾਈ ਆ, ਨਾ ਕੋਈ ਆ ਜਿਹੜੀਆਂ ਵੀਰ ਪੈਕਟ ਸ਼ੈਕਟ ਜਿਹੇ ਪਾਉਂਦੇ ਰਹਿੰਦੇ ਹੋਰ ਆ, 3G 4G। ਚਲੋ ਜ਼ਹਿਰ ਤੇ ਆਪਾਂ ਬੜਾ ਚਿਰ ਹੋ ਗਿਆ ਵਰਤਦੇ ਆਂ ਥੱਲੇ ਖੇਤਾਂ ਦੇ ਵਿੱਚ, ਸਪਰੇਅ ਦੇ ਵਿੱਚ ਵਰਤੀਦਾ ਜੋ ਵੀ ਇਨਸੈਕਟੀਸਾਈਡ ਆ, ਖੇਤ ਦੇ ਵਿੱਚ ਨਹੀਂ ਵਰਤਿਆ, ਬਹੁਤ ਟਾਈਮ ਹੋ ਗਿਆ। ਥੱਲੇ ਨਹੀਂ ਆਪਾਂ ਜ਼ਹਿਰ ਪਾਉਂਦੇ ਖੇਤਾਂ ਦੇ ਵਿੱਚ। ਕੁਝ ਨਹੀਂ ਜੇ ਪਿਆ। ਤੇ ਕੋਈ ਜ਼ਿੰਕ ਦੀ ਘਾਟ ਵਿਖਾ ਦਿਓ ਇਹਨੂੰ। ਆਹ ਵੇਖੋ, ਨਾ ਕੋਈ ਇਹਨੂੰ ਜ਼ਿੰਕ ਦੀ ਘਾਟ, ਕਿਸੇ ਚੀਜ਼ ਦੀ ਘਾਟ ਨਹੀਂ ਆ। ਤੇ ਆਪਣੇ ਹੈਗੇ ਆ ਕਰੀਬ ਅੱਜ ਹੋ ਗਏ ਆ ਜੀ, ਅੱਜ ਹੋ ਗਈ 12 ਤਰੀਕ, 42 ਕੁ ਦਿਨ ਦੇ ਝੋਨੇ ਹੋ ਗਏ, 42, 41, 42 ਦਿਨ ਦੇ, 40, 42 ਦਿਨ ਦੇ ਇੱਥੇ। ਤੇ ਕੁਝ ਨਹੀਂ ਪਿਆ ਇਹਨੂੰ ਜੀ ਉੱਪਰ ਝੋਨਾ ਲਾਉਣ ਤੋਂ ਬਾਅਦ। ਜੋ ਕੁਝ ਪਾਤਾ ਪਹਿਲੋਂ ਪਾਤਾ, ਹੁਣ ਪਾਣੀ ਸੁਕਾਇਆ। ਬਸ ਬਾਰਿਸ਼ ਹੋ ਜਾਂਦੀ ਸਾਡੇ ਦੂਸਰੇ ਤੀਸਰੇ ਦਿਨ, ਉਦਾਂ ਹੀ ਪਾਣੀ ਸੁਕਾਇਆ ਜੀ ਇਹਨਾਂ ਝੋਨਿਆਂ ਦਾ ਇੱਕ ਵਾਰ। ਤੇ ਇਹਦੇ ਨਾ 98 ਕਿਲੋ ਯੂਰੀਆ ਪਹਿਲੋਂ ਪਈ ਸੀ ਤੇ ਕਿਤੇ ਕਿਤੇ ਨਾ ਬੰਨਿਆਂ ਬੁੰਨਿਆਂ ਨੂੰ ਜਾਂ ਜਿੱਥੋਂ ਡਰਿਲ ਘੁਮਾਈ ਦੀ, ਉੱਥੇ ਕਿਤੇ ਮਾੜਾ ਮੋਟਾ ਹੈਗਾ ਏ ਫਰਕ। ਉੱਥੇ ਫਿਰ ਕੋਈ ਉਹਨਾਂ ਥਾਵਾਂ ਤੇ ਪਈ, ਕੋਈ ਬਹੁਤੀ ਯੂਰੀਆ ਨਹੀਂ ਪਈ, ਥੋੜ੍ਹੀ ਬਹੁਤੀ, ਜਿਵੇਂ ਇੱਕ ਝੋਲੀ ਬੰਦੇ ਨੇ ਭਰੀ ਆ ਤੇ ਉਹ ਮੰਨ ਲਓ ਚੌਵਾਂ ਕਿੱਲਿਆਂ 'ਚ ਫਿਰ ਗਿਆ, ਪੰਜਾਂ 'ਚ, ਉਹ ਗੁੱਠਾਂ ਗੱਠਾਂ ਤੇ ਸੀ ਕਿਤੇ ਬੰਨਿਆਂ ਬੁੰਨਿਆਂ ਨਾਲ, ਬਸ ਉਹੀ ਯੂਰੀਆ ਤੋਂ ਬਾਅਦ ਪਈ ਆ। ਤੇ ਹੋਰ ਕੁਝ ਨਹੀਂ ਪਿਆ ਬਾਅਦ ਦੇ ਵਿੱਚ ਇਹਨੂੰ। ਤੇ ਝੋਨੇ ਵੇਖ ਲਓ ਜੀ ਸਾਰੇ, ਝੋਨੇ ਦਾ ਰੰਗ ਰੁੰਗ ਵੇਖ ਲਓ, ਪੂਰਾ ਵਧੀਆ ਟੌਪ ਦਾ। ਤੇ ਦਿੱਕਤ ਆਉਂਦਾ ਹੀ, ਕਈ ਭਰਾ ਕਹਿੰਦਾ ਇਹੀ ਝੋਨੇ ਦੂਸਰਾ, ਬਾਰਿਸ਼ਾਂ ਵੀ ਕਾਫੀ ਹੋ ਗਈਆਂ, ਮੀਂਹਾਂ ਦੇ ਵਿੱਚ ਝੋਨੇ ਉਦਾਂ ਹੀ ਵਧੀਆ ਹੁੰਦੇ ਆ। ਕਈ ਭਰਾ ਕਹਿੰਦੇ ਪੱਤੇ ਜਾਂ ਗੱਲ ਇਹ ਤੁਰ ਨਹੀਂ ਦਾ, ਇਹ ਬੂਟਾ ਨਹੀਂ ਕਰਨ ਦਾ। ਝੋਨੇ ਨੇ ਵੇਖੋ ਬੂਟਾ ਵੀ ਸੋਹਣਾ ਕੀਤਾ, ਪਾਣੀ ਹੀ ਸੁਕਾ ਤਾ। ਤੇ ਵਧੀਆ ਆਪਦਾ ਟਾਈਮ ਦੇ ਹਿਸਾਬ ਨਾਲ ਵਧੀਆ ਤੋਰਾ। ਹੁਣ ਪਾਣੀ ਇੱਕ ਸੁਕਾਇਆ ਇਹਨਾਂ ਝੋਨਿਆਂ ਦਾ। ਤੇ ਚਲੋ ਪਾਣੀ ਸੁਕਾ ਦਈਏ ਫਿਰ ਵਧੀਆ ਰਹਿੰਦਾ, ਬਿਮਾਰੀਆਂ ਵੀ ਘੱਟ ਹੁੰਦੀਆਂ ਗਾ। ਤੇ ਬਾਕੀ ਆਹ ਸਾਰੇ ਝੋਨੇ ਨੂੰ ਯੂਰੀਆ ਪਹਿਲੋਂ ਪਈ ਜੀ, ਜਿੰਨਾ ਵੀ ਇੱਧਰ ਨੂੰ ਤੁਹਾਨੂੰ ਦਿਖਾਂਦੇ ਆ, ਉਹ ਗਾੜੀ ਵੀ, ਉੱਧਰ ਵੀ ਯੂਰੀਆ ਆਪਾਂ ਪਹਿਲੋਂ ਪਾ ਤੀਆਂ। ਤੇ ਕਈ ਭਰਾ ਤੋਂ ਕਹਿੰਦੇ ਸੀ ਪਈ ਉਹ, ਹੁਣ ਆਹ ਵੇਖ ਲਓ ਜੀ, ਪਹਿਲੋਂ ਯੂਰੀਆ ਪਾਈ ਦਾ ਰਿਜ਼ਲਟ।
ਨਾ ਕੋਈ ਇਹਨੂੰ ਪੈਕਟ ਪਾਉਣਾ ਪਿਆ। ਚਲੋ ਉਹ ਤੇ ਆਪਾਂ ਦੂਸਰਾ ਤੁਹਾਨੂੰ ਦੱਸਿਆ 3G 4G ਬਥੇਰਾ ਕੁਝ ਹੁੰਦਾ। ਇਨਸੈਕਟੀਸਾਈਡ ਦੇ ਵਿੱਚ ਲੋਕ ਸੁੱਟੀ ਜਾਂਦੇ ਦਾਣੇਦਾਰ ਥੱਲੇ ਜ਼ਹਿਰਾਂ, ਉਹ ਨਾ ਕਦੀ ਪਾਈਆਂ। ਇਹਨੂੰ ਜਿੰਕ ਵੀ ਨਹੀਂ ਆਪਾਂ ਪਾਈ, ਬਸ ਸੁਪਰ ਤੇ ਯੂਰੀਆ, ਔਰ ਕੁਝ ਨਹੀਂ ਜੇ ਪਾਇਆ। ਤੇ ਕੋਈ ਸ਼ੱਕ ਨਹੀਂ ਜੀ ਇਸ ਝੋਨੇ 'ਚ, ਪੂਰਾ ਵਧੀਆ ਖਲੋਤਾ ਝੋਨਾ। ਕਿਉਂਕਿ ਜੇ ਕੋਈ ਲੋੜ ਹੋਵੇ ਫਿਰ ਆਪਾਂ ਕੋਈ ਚੀਜ਼ ਬੰਦਾ ਉੱਪਰ ਪਾ ਵੀ ਦਿੰਦਾ, ਪਰ ਲੋੜ ਹੀ ਕੋਈ ਨਹੀਂ ਹੈ ਝੋਨੇ ਨੂੰ, ਉੱਦਾਂ ਹੀ ਝੋਨਾ ਟੌਪ ਦਾ। ਤੇ ਪਹਿਲੋਂ ਯੂਰੀਆ ਪਾਈ ਤੇ ਰਿਜ਼ਲਟ ਜੇ ਜੀ ਨਜ਼ਾਰੇ ਵੱਖਰੇ ਜੀ ਝੋਨਿਆਂ ਦੇ, ਜਿਨ੍ਹਾਂ ਨੂੰ ਪਹਿਲੋਂ ਯੂਰੀਆ ਪੈ ਜਾਂਦੀ ਆ। ਜੇ ਇਹਨੂੰ ਬਾਅਦ ਚ ਯੂਰੀਆ ਪਾਉਂਦੇ ਨਾ ਅਸੀਂ, ਝੋਨਾ ਲੱਗਣ ਤੋਂ ਬਾਅਦ ਪਾਉਂਦੇ, ਜਿਵੇਂ ਆਪਾਂ ਪਹਿਲੀ ਜਿਵੇਂ 10 12 ਦਿਨਾਂ ਦੇ, 18 ਦਿਨਾਂ ਦੇ, 25 ਦਿਨਾਂ ਦੇ, ਮਹੀਨੇ ਤੋਂ ਪਹਿਲਾਂ ਪਹਿਲਾਂ ਚਲੋ ਪੂਰੀ ਕਰ ਦਿੰਦੇ ਹੁੰਦੇ ਸੀ ਕੋਈ ਵੀ ਝੋਨਾ ਹੋਵੇ ਯੂਰੀਆ ਨੂੰ। ਤੇ ਫਿਰ ਇਹਦੇ ਵਿੱਚ ਤਿੰਨ ਤਿੰਨ ਬੈਗ ਯੂਰੀਆ ਦੇ ਪੈ ਜਾਣੇ। ਉੱਦਾਂ ਅਸੀਂ ਪਾਉਂਦੇ ਇਹਦੇ ਢਾਈ ਕੁ ਹੁੰਦੇ ਆ, ਪਰ ਜੇ ਇਹੋ ਜਿਹਾ ਝੋਨਾ ਆਪਾਂ ਚਾਹੁੰਦੇ ਕਿ ਜਿਵੇਂ ਦਾ ਹੁਣ ਝੋਨਾ ਖੇਤ ਦੇ ਵਿੱਚ ਖਲੋਤਾ, ਫਿਰ ਤਿੰਨ ਤਿੰਨ ਬੈਗ ਚਾਹੀਦੇ। ਤੇ ਇਹ ਜਿਹਾ ਰਿਜ਼ਲਟ ਪਹਿਲੋਂ ਯੂਰੀਆ ਪਾਈ ਦੇ। ਕਈ ਭਰਾ ਤੋਂ ਕਹਿੰਦੇ ਸੀ ਪਹਿਲੋਂ ਯੂਰੀਆ ਪਾਈ ਉਹ ਵੀ ਵਾਧਾ ਯੂਰੀਆ ਦੀ ਬਰਬਾਦੀ ਹੋਊਗੀ। ਤੇ ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਆ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਵੀਡੀਓ ਪਾਉਣ ਲੱਗੇ ਆ ਝੋਨੇ ਦੀ। ਓਕੇ ਜੀ, ਧੰਨਵਾਦ। ਇਹ ਜੇ ਪਹਿਲੋਂ ਯੂਰੀਆ ਪਾਈ ਦੇ ਨਜ਼ਾਰੇ। ਬਸ ਜਿਉਂ ਕੱਦੂ ਕਰਕੇ ਝੋਨਾ ਲੱਗ ਗਿਆ, ਉਦੋਂ ਬਾਅਦ ਨਦੀਨਾਂ ਵਾਲੀ ਦਵਾਈ ਪਾਈ ਵਿੱਚ, ਉਹ ਪਟੀਲਾ ਪਾਈ ਸੀ ਤੇ ਉਦੋਂ ਬਾਅਦ ਪਾਣੀ ਲੱਗੇ ਝੋਨੇ ਨੂੰ। ਜਾਂ ਜਿਹੜਾ ਨੁੱਕਰਾਂ ਨੱਕਰਾਂ ਤੁਹਾਨੂੰ ਦੱਸਿਆ ਕਿਤੇ ਗੁੱਠ ਗੱਠ ਤੇ ਡਰਿਲ ਘੁੰਮਣ ਤੋਂ ਕਿਤੇ ਮਾੜੀ ਮੋਟ ਰਹਿ ਗਈ, ਉੱਥੇ ਬਸ ਯੂਰੀਆ ਪਈ ਇੱਕ ਯਾਰ ਬਸ। ਉਹ ਵੀ ਕੋਈ ਬਹੁਤੀ ਨਹੀਂ, ਇੱਕ ਝੋਲੀ ਨਾਲ ਜਿਵੇਂ ਪੰਜ ਖੱਤੇ ਨਿਕਲ ਗਏ, ਇਦਾਂ ਕਰਕੇ ਗੁੱਠਾਂ ਗੱਠਾਂ ਹੀ ਕੁਝ ਬੰਨੇ ਬੰਨੇ ਬਸ। ਓਕੇ ਜੀ, ਧੰਨਵਾਦ।